ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਦਰਮਾਂਦੇ ਠਾਢੇ ਦਰਬਾਰ, ਤੁਝ ਬਿਨ ਸੁਰਤ ਕਰੈ ਕੋ ਮੇਰੀ। ਦਰਸ਼ਨ ਦੀਜੈ ਖੋਲ ਕੇ ਵਾਰ। ਦਰਸ਼ਨ ਦੇਖ ਜੀਵਾ ਗੁਰ ਤੇਰਾ। ਪੂਰਨ ਕਰਮ ਹੋਏ ਪ੍ਰਭ ਮੇਰਾ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਬਾਲੀ।
ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ ਹਾਜ਼ਰ ਹਜ਼ੂਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਤ ਸੰਗਤ ਜੀਓ, ਵੱਡੇ ਹੀ ਭਾਗ ਹਨ। ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਕਥਾ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਅਵਿਨਾਸੀ ਸੁਖ ਆਪਨ ਆਸਨ, ਤਹ ਜਨਮ ਮਰਨ ਕਹੋ ਕਹਾ ਬਿਨਾਸਨ। ਅਵਿਨਾਸੀ ਕਹਿੰਦੇ ਨੇ ਜਿਹੜਾ ਨਾਸ ਤੋਂ ਰਹਿਤ ਹੈ, ਜਿਹਦਾ ਜਨਮ ਨਹੀਂ ਹੈ, ਮਰਨ ਨਹੀਂ ਹੈ, ਜਿਹਨੂੰ ਬਣਾਇਆ ਨਹੀਂ ਗਿਆ, ਜਿਹੜਾ ਆਪਣੇ ਆਪ ਤੋਂ ਪ੍ਰਕਾਸ਼ ਹੋਇਆ, ਉਹਨੂੰ ਅਵਿਨਾਸੀ ਕਹਿੰਦੇ ਨੇ। ਅਵਿਨਾਸੀ ਦਾ ਜਿਹੜਾ ਆਸਣ ਹੈ, ਤਖਤ ਸਰੂਪ ਹੈ, ਉਹ ਸੁੱਖਾਂ ਵਾਲਾ ਹੈ, ਆਨੰਦ ਵਾਲਾ ਹੈ। ਰੱਬ ਨੇ ਜਗਤ ਦਾ ਪਸਾਰਾ ਕਰਕੇ ਜਗਤ ਨੂੰ ਸੀਮਾ ਦੇ ਵਿੱਚ, ਇੱਕ ਦਾਇਰੇ ਦੇ ਵਿੱਚ, ਇੱਕ ਮਰਿਆਦਾ ਦੇ ਵਿੱਚ ਪਰੋ ਦਿੱਤਾ। ਮਰਿਆਦਾ ਦੇ ਅਨੁਸਾਰ ਜਿਹੜਾ ਚੱਲਿਆ ਉਹ ਅਵਿਨਾਸੀ, ਜਿਹੜਾ ਨਾ ਦਿਸਣ ਵਾਲਾ ਹੈ, ਅਵਿਨਾਸੀ ਨਾ ਪਹੁੰਚ ਵਾਲਾ ਹੈ, ਅਪਹੁੰਚ, ਉਹਦੇ ਤੱਕ ਵੀ ਪਹੁੰਚ ਹੋ ਸਕਦੀ ਹੈ। ਨਾ ਦਿਸਣ ਵਾਲਾ ਵੀ ਦਿਸਣ ਲੱਗ ਪੈਂਦਾ।
ਤਾਂ ਜਦੋਂ ਉਹਦੇ ਤੱਕ ਇਨਸਾਨ ਪਹੁੰਚ ਕਰਦਾ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਦੁਨੀਆ ਦੇ ਵਿੱਚ ਚੱਲਿਆ ਜਾਵੇ, ਕਿਤੇ ਨਾ ਕਿਤੇ ਇਨਸਾਨ ਲਾਲਚ ਦੇ ਵਸ ਹੋ ਕੇ, ਮਤਲਬ ਦੇ ਵਸ ਹੋ ਕੇ, ਕਿਤੇ ਨਾ ਕਿਤੇ ਰਿਸ਼ਤਿਆਂ ਕਰਕੇ ਪਿਆਰ ਮੁਹੱਬਤ ਹੈ। ਤਾਂ ਜੇ ਇਹਦੇ ਮਨ ਦੇ ਵਿੱਚ ਜਿਹੜਾ ਅਬਿਨਾਸੀ ਹੈ, ਤਾਂ ਉਹਨੂੰ ਜੁੜ ਕੇ ਸਾਨੂੰ ਮਿਲੇਗਾ ਕੀ? ਕਿਉਂਕਿ ਅਬਿਨਾਸੀ ਸ਼ਬਦ ਜਿਹੜਾ ਹੈ ਇਹ ਇਨਸਾਨ ਦਾ ਸਦੀਵੀ ਗੁਣ ਕਾਇਮ ਰਹਿੰਦੇ ਨੇ, ਸਦੀਵੀ ਕਰਮ ਕਾਇਮ ਰਹਿੰਦੇ। ਉਹਦੇ ਨਾਲ ਜੁੜ ਕੇ ਸਤਿਗੁਰੂ ਕਹਿੰਦੇ ਤੇਰੇ ਝੋਲੀ ਦੇ ਵਿੱਚ ਸੁੱਖ ਹੀ ਸੁੱਖ ਪੈਣਗੇ, ਜੋ ਕੁਝ ਤੂੰ ਚਾਹੇਗਾ ਉਹ ਤੈਨੂੰ ਮਿਲੇਗਾ। ਤਹ ਜਨਮ ਮਰਨ ਕਹੋ ਕਹਾਂ ਬਿਨਾਸਾ। ਰੱਬ ਨੇ ਖੇਡ ਬਣਾਈ ਹੈ ਤੇ ਖੇਡ ਦੇ ਵਿੱਚ ਸਤਿਗੁਰੂ ਕਹਿੰਦੇ ਨੇ ਜਨਮ ਅਤੇ ਮਰਨ ਹੈ। ਜਨਮ ਦਾ ਰੱਬ ਨੇ ਚਾਰ ਖਾਣੀਆਂ ਬਣਾ ਦਿੱਤੀਆਂ ਨੇ, ਅੰਡਜ, ਜੀਰਜ, ਸੇਤਜ, ਉਤਭੁਜ। ਚੁਰਾਸੀ ਲੱਖ ਜੂਨ ਜਿਹੜੀ ਹੈ ਚਾਰ ਖਾਣੀਆਂ ਦੇ ਵਿੱਚ ਪਰੋਈ ਹੋਈ ਹੈ। ਅੰਡਜ ਅੰਡਿਆਂ ਤੋਂ ਪੈਦਾ ਹੋਣ ਵਾਲੀ, ਜੀਰਜ ਜੇਰ ਤੋਂ ਪੈਦਾ ਹੋਣ ਵਾਲੀ, ਸੇਤਜ ਪਸੀਨੇ ਤੋਂ ਪੈਦਾ ਹੋਣ ਵਾਲੀ, ਉਤਭੁਜ ਧਰਤੀ ਤੋਂ ਪੈਦਾ ਹੋਣ ਵਾਲੀ। ਧਰਤੀ ਤੋਂ ਉਗਦੇ ਨੇ ਜਿਹੜੇ ਬੂਟ ਬੂਟੇ, ਪੌਦੇ, ਦਰਖਤ, ਜੋ ਵੀ ਚੀਜ਼ ਧਰਤੀ ਤੋਂ ਉਗਦੀ ਹੈ ਉਤਭੁਜ ਉਹਨੂੰ ਚਾਰ ਖਾਣੀਆਂ ਦੇ ਵਿੱਚ ਸਤਿਗੁਰੂ ਕਹਿੰਦੇ ਨੇ ਪਰੋ ਦਿੱਤਾ, ਜਨਮ ਅਤੇ ਮਰਨ, ਕਹੋ ਕਹਾ ਬਿਨਾਸ਼। ਰੱਬ ਨੇ ਅਵਿਨਾਸੀ ਨੇ ਆਪਣੀ ਹੋਂਦ ਨੂੰ ਅਵਿਨਾਸੀ ਰੱਖੀ, ਆਪਣੇ ਆਪ ਨੂੰ ਇੱਕ ਸੁੱਖ ਆਸਣ ਬਣਾ ਕੇ ਰੱਖਿਆ ਰੱਬ ਨੇ। ਉੱਥੇ ਤੱਕ ਪਹੁੰਚਣ ਦੇ ਲਈ ਸਤਿਗੁਰੂ ਕਹਿੰਦੇ ਨੇ ਜਨਮ ਵੀ ਹੋ ਸਕਦਾ, ਉੱਥੇ ਤੱਕ ਪਹੁੰਚਣ ਦੇ ਲਈ ਮਰਨ ਵੀ ਹੋ ਸਕਦਾ। ਤਾਂ ਹੀ ਕਹਿੰਦੇ ਨੇ ਸਤਿਗੁਰੂ ਕਿ ਜਦੋਂ ਗੁਰੂ ਦੇ ਕੋਲ ਆਈਦਾ ਤਾਂ ਉਦੋਂ ਆਪਣਾ ਆਪਾ ਆਪਣੇ ਆਪ ਨੂੰ ਮਾਰ ਕੇ ਆਉਣਾ ਚਾਹੀਦਾ। ਆਪ ਮਿਟਾਏ ਤਾਂ ਸੁਖ ਮਿਲੇ। ਇਹ ਸਤਿਗੁਰੂ ਕਹਿੰਦੇ ਨੇ ਕਿ ਬਾਹਰ ਦੀ ਮੌਤ, ਬਾਹਰ ਦੀ ਸਰੀਰ ਦੀ ਮੌਤ ਤਾਂ ਇਨਸਾਨ ਮਰ ਜਾਂਦਾ, ਜਿਹੜਾ ਅੰਦਰ ਦੀ ਮੌਤ ਮਰ ਗਿਆ ਉਹ ਤਾਂ ਫਿਰ ਕਈ ਜਨਮਾਂ ਦੇ ਵਿੱਚ ਪੈਂਦਾ। ਆਪਣੇ ਅੰਦਰ ਨੂੰ ਜਗਾ। ਸਤਿਗੁਰੂ ਕਹਿੰਦੇ ਨੇ ਉਹ ਬਿਨਾਸਨ ਤੇਰਾ, ਜਦੋਂ ਰੱਬ ਨੇ ਰੱਬ ਦੇ ਨਾਲ ਤੂੰ ਜੁੜੇਗਾ, ਰੱਬ ਨੇ ਤੇਰਾ ਜਨਮ ਵੀ ਸਫਲਾ ਕਰਨਾ ਹੈ, ਤੇਰੀ ਮੌਤ ਵੀ ਸਫਲੀ ਕਰਨੀ ਹੈ। ਫਿਰ ਮੇਲੇ ਲੱਗਦੇ ਨੇ, ਬੜੇ ਨੇ ਮਹਾਂਪੁਰਸ਼ ਜਿਨ੍ਹਾਂ ਦਾ ਜਨਮ ਦਿਨ ਮਨਾਇਆ ਜਾਂਦਾ ਹੈ, ਵਰਸੀਆਂ ਮਨਾਈਆਂ ਜਾਂਦੀਆਂ ਨੇ, ਬੜਾ ਇਕੱਠ ਹੁੰਦਾ ਹੈ।
ਤਾਂ ਉਹ ਇਹ ਹੈ ਕਿ ਇਹ ਸਤਿਗੁਰਾਂ ਦਾ ਆਪਣੇ ਪਿਆਰਿਆਂ ਦੇ ਪਿਆਰਿਆਂ ਦੇ ਪ੍ਰਤੀ ਕਿ ਉਹਨੂੰ ਸਜਾ ਕੇ ਰੱਖਦੇ ਨੇ, ਉਹਦੀ ਸਿਫਤ ਕਦੇ ਘੱਟ ਨਹੀਂ ਹੁੰਦੀ, ਭਾਵੇਂ ਸੰਤ ਹੈ, ਭਾਵੇਂ ਮਹਾਂਪੁਰਸ਼ ਹੈ, ਭਾਵੇਂ ਗੁਰਮੁਖ ਪਿਆਰਾ, ਜਿਹਨੇ ਰੱਬ ਦੇ ਨਾਲ ਆਪਣੀ ਲਿਵ ਜੋੜ ਲਈ ਹੈ। ਅਵਿਨਾਸੀ ਰੱਬ ਹੈ ਤਾਂ ਰੱਬ ਜਿਹਦੇ ਨਾਲ ਜੁੜੇਗਾ ਉਹ ਵੀ ਅਵਿਨਾਸੀ ਬਣੇਗਾ। ਸਰੀਰ ਕਰਕੇ ਤਾਂ ਗਿਆ, ਅਵਿਨਾਸੀ ਉਹਦੇ ਬੋਲ ਫਿਰ ਵੀ ਦੁਨੀਆ 'ਤੇ ਰਹਿੰਦੇ ਨੇ, ਉਹਦੇ ਕਰਮ ਦੁਨੀਆ 'ਤੇ ਰਹਿੰਦੇ ਨੇ, ਉਹਨੂੰ ਕਹਿੰਦੇ ਨੇ ਅਵਿਨਾਸੀ। ਅਤੇ ਜਬ ਪੂਰਨ ਕਰਤਾ ਪ੍ਰਭ ਸੋਏ, ਹੁਣ ਜਦੋਂ ਕਰਤਾਰ ਰਹਿਮਤ ਕਰਦੇ ਨੇ, ਇਨਸਾਨ ਰੱਬ ਦੇ ਨਾਲ ਉਦੋਂ ਜੁੜ ਸਕਦਾ ਹੈ। ਆਪਣੀ ਮਰਜ਼ੀ ਕਰਕੇ ਇਨਸਾਨ ਮੂੰਹ ਦੇ ਵਿੱਚ ਗਰਾਹੀ ਵੀ ਨਹੀਂ ਮਾਰ ਸਕਦਾ। ਰੱਬ ਦੀ ਮਰਜ਼ੀ ਚੱਲਦੀ ਹੈ, ਰੱਬ ਦੀ ਮਰਜ਼ੀ ਦੇ ਨਾਲ ਆਪਾਂ ਤੁਰੇ ਫਿਰਦੇ ਹਾਂ। ਬੰਦਗੀ ਤਾਂ ਰੱਬ ਦੀ ਬਹੁਤ ਵੱਡੀ ਦਾਤ ਹੈ ਕਿ ਕਿਸੇ ਨੂੰ ਬੰਦਗੀ ਮਿਲੇ, ਕਿਸੇ ਨੂੰ ਸਤਿਗੁਰੂ ਆਪਣੀ ਮੁਬਾਰਕ ਗੋਦ ਦੇ ਵਿੱਚ ਪਾਉਣ, ਇਹ ਤਾਂ ਬਹੁਤ ਵੱਡੀ ਕਿਰਪਾ ਹੈ ਰੱਬ ਦੀ। ਸਤਿਗੁਰੂ ਕਹਿੰਦੇ ਨੇ ਤੰਦਰੁਸਤ ਸਰੀਰ ਹੈ, ਬੜੀ ਰੱਬ ਦੀ ਕਿਰਪਾ, ਉਹ ਤੋਂ ਵੀ ਕਿਰਪਾ ਕਿ ਤੈਨੂੰ ਆਪਣੀ ਗੋਦ ਦੇ ਵਿੱਚ ਪਾਇਆ ਰੱਬ ਨੇ। ਤਾਂ ਇਹ ਕਿਰਪਾ ਸਤਿਗੁਰੂ ਕਹਿੰਦੇ ਨੇ ਉਦੋਂ ਹੁੰਦੀ ਹੈ ਤਾਂ ਜਦੋਂ ਗੁਰੂ ਮੁਬਾਰਕ ਚਰਨਾਂ ਨੂੰ ਆਪਾਂ ਸੋਏ, ਉਹਦੀ ਰਜ਼ਾ ਦੇ ਵਿੱਚ ਚੱਲਦੇ ਹਾਂ। ਜਬ ਜਮ ਕੀ ਤਰਾਸ ਕਉ ਕਿਸ ਹੋਏ, ਸਭ ਤੋਂ ਵੱਡਾ ਰੱਬ ਦੀ ਰਹਿਮਤ ਇਹ ਹੁੰਦੀ ਹੈ। ਤਰਾਸ ਕਹਿੰਦੇ ਨੇ ਡਰ, ਡਰ ਜਿਹੜਾ ਹੈ ਸਭ ਤੋਂ ਵੱਡਾ ਇਹਨੂੰ ਮੌਤ ਦਾ ਡਰ ਹੈ। ਤੇਰੇ ਅੰਦਰੋਂ ਮੌਤ ਦਾ ਡਰ ਲੈਂਦਾ, ਤੇਰੇ ਅੰਦਰੋਂ ਜੋ ਵੀ ਤੈਨੂੰ ਦੁਨੀਆ ਦੇ ਵਿੱਚ ਚੱਲਦੇ ਨੇ, ਜਿਹੜਾ ਤੈਨੂੰ ਰੱਬ ਦੇ ਰਸਤੇ 'ਤੇ ਚੱਲਣਿਆ ਚੱਲਣ ਲੱਗਿਆ ਡਾਵਾਂ ਡੋਲ ਕਰ ਦਿੰਦਾ। ਹਰ ਇੱਕ ਰਿਸ਼ਤੇ ਦੇ ਵਿੱਚ ਡਾਵਾਂ ਡੋਲ ਹੋਇਆ, ਦੁਨੀਆ ਕਿਰਤ ਦੇ ਵਿੱਚ ਡਾਵਾਂ ਡੋਲ ਹੋਇਆ, ਤਾਂ ਉਹਦੇ ਵਿੱਚ ਤੂੰ ਕਾਇਮ ਹੋ। ਤਬ ਜਮ ਕੀ ਤਰਾਸ ਕਉ ਕਿਸ ਹੋਏ। ਤਾਂ ਜਦੋਂ ਗੁਰੂ ਦੇ ਨਾਲ ਜੁੜ ਗਏ ਆ, ਤੇਰੇ ਅੰਦਰੋਂ ਫਿਰ ਤਰਾਸ ਚਲੀ ਜਾਵੇਗੀ। ਜਦੋਂ ਜੁੜੇ ਆ, ਗੱਲ ਜੁੜਨ ਦੀ ਹੈ। ਜਬ ਅਵ ਅਵਗਤ ਅਵਿਨਾਸੀ ਪ੍ਰਭ ਏਕਾ, ਜਦੋਂ ਰੱਬ ਦੀ ਰਹਿਮਤ ਹੈ ਨਾ, ਤਬ ਜਬ ਅਵਗਤ ਅਗੋਚਰ ਪ੍ਰਭ ਏਕਾ। ਅਵਗਤ ਹੁੰਦਾ ਹੈ ਜਿਹੜਾ ਅਦ੍ਰਿਸ਼ਟ, ਸੰਸਕ੍ਰਿਤ ਦਾ ਸ਼ਬਦ ਹੈ, ਅਤੇ ਅਗੋਚਰ ਜਿਹੜਾ ਹੈ ਉਹ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਜਿੱਥੇ ਤੱਕ ਇਨਸਾਨ ਦੀ ਪਹੁੰਚ ਨਾ ਹੋਵੇ ਉਹਨੂੰ ਅਗੋਚਰ ਕਿਹਾ ਜਾਂਦਾ। ਅਵਗਤ ਜਿਹੜਾ ਹੈ ਉਹ ਅਦ੍ਰਿਸ਼ਟ, ਜਿਹੜਾ ਦਿਸਦਾ ਨਹੀਂ ਹੈ। ਹੁਣ ਰੱਬ ਦੀ ਰਹਿਮਤ ਹੈ, ਅਦ੍ਰਿਸ਼ਟ ਰੂਪ ਵੀ ਹੋਈ ਹੈ ਅਤੇ ਦੁਨੀਆ ਦੇ ਵਿੱਚ ਵਿਚਰਦਾ ਅਗੋਚਰ ਵੀ ਹੋਈ ਹੈ, ਪਹੁੰ ਸਾਡੀ ਪਹੁੰਚ ਤੋਂ ਵੀ ਬਾਹਰ ਹੋਈ।
ਜਿਹੜਾ ਸਾਡੀ ਨਿਗਾਹ ਦੇ ਵਿੱਚ ਨਹੀਂ ਹੈ ਅਤੇ ਸਾਡੀ ਪਹੁੰਚ ਤੋਂ ਦੂਰ ਹੈ। ਸਤਿਗੁਰੂ ਕਹਿੰਦੇ ਨੇ ਤਬ ਚਿੱਤਰ ਗੁਪਤ ਕਿਛ ਪੂਛਤ ਲੇਖਾ। ਤਾਂ ਜਦੋਂ ਰੱਬ ਦੀ ਰਹਿਮਤ ਵਰਸਦੀ ਹੈ, ਜਿਹੜੇ ਚਿੱਤਰ ਗੁਪਤ ਰੱਬ ਨੇ ਸਾਡੇ ਮੋਢਿਆਂ 'ਤੇ ਵਾਏ ਨੇ, ਅਤੇ ਉਹ ਫਿਰ ਲੇਖਾ ਜੋਖਾ ਕੋਈ ਨਹੀਂ ਪੁੱਛਦੇ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝ। ਪਰ ਉਹ ਵੀ ਕਹਿੰਦੇ ਨੇ ਕਿ ਇਹ ਇਨਸਾਨ ਸਾਰੀ ਜ਼ਿੰਦਗੀ ਸਤਕਰਮ ਕਰਦਾ ਰਿਹਾ, ਸੱਚ ਵਿਚਾਰ ਦੇ ਨਾਲ ਜੁੜਿਆ ਰਿਹਾ, ਆਪਣੀ ਜ਼ਿੰਦਗੀ ਦੇ ਵਿੱਚ ਇਹਨੇ ਆਪਣੀ ਜ਼ਿੰਦਗੀ ਦਾ ਆਨੰਦ ਲਿਆ, ਮਸਤੀ ਦੇ ਵਿੱਚ ਰਿਹਾ, ਕਿਸੇ ਦਾ ਬੁਰਾ ਨਹੀਂ, ਕਿਸੇ ਦਾ ਬੁਰਾ ਕੀਤਾ ਨਹੀਂ, ਇਸ ਨੇ ਆਪਣੇ ਆਨੰਦ ਦੇ ਵਿੱਚ ਜ਼ਿੰਦਗੀ ਬਤੀਤ ਕੀਤੀ ਹੈ। ਚਿੱਤਰਗੁਪਤੀ ਨੇ ਜਿਹੜਾ ਇਹਦਾ ਸਾਡੇ ਕਰਮ ਜੋ ਅਸੀਂ ਕਰਦੇ ਹਾਂ, ਸਾਡੇ ਵਿਚਾਰ ਚੱਲਦੇ ਨੇ, ਉਹੀ ਨੇ ਜਿਹੜਾ ਲੇਖਾ ਰੱਬ ਮੰਗੇਸੀ ਆ ਬੈਠਾ ਕੱਢ ਬਈ ਬਈ ਵੀ ਉਹੀ ਲੈ ਕੇ ਜਾਂਦੇ ਨੇ ਨਾ ਧਰਮਰਾਜ ਦੇ ਕੋਲ ਕਿ ਇਹਦੇ ਲੇਖਾ ਜੋਖਾ ਆ ਹੈ। ਸਤਿਗੁਰੂ ਕਹਿੰਦੇ ਨੇ ਫਿਰ ਉਹ ਵੀ ਰਜਾ ਦੇ ਵਿੱਚ ਹੁੰਦੇ ਨੇ, ਚਿੱਤਰਗੁਪਤ ਵੀ ਉਹ ਕੋਈ ਨਹੀਂ ਲੇਖਾ ਪੁੱਛਦਾ। ਜਦੋਂ ਆਪਣਾ ਲੇਖਾ ਅਸੀਂ ਗੁਰੂ ਨੂੰ ਸੁਣਾਉਣ ਲੱਗ ਪਏ, ਸਾਡੀ ਬਹੀ ਆਪਾਂ ਨੇ ਕਰਮਾਂ ਦੀ ਸੋਚ ਵਿਚਾਰ ਦੀ ਵਹੀ ਸਤਿਗੁਰਾਂ ਦੇ ਕੋਲ ਰੱਖ ਦਿੱਤੀ, ਸਤਿਗੁਰੂ ਹੁਣ ਤੇ ਜੋ ਮਰਜ਼ੀ ਲੇਖਾ ਬਣਾਓ, ਪਰ ਆਪਣੇ ਹਿਸਾਬ ਦੇ ਨਾਲ ਬਣਾਓ। ਹੁਣ ਗੁਰੂ ਨੂੰ ਜਦੋਂ ਇਹ ਆਪਣੇ ਮਨ ਦਾ ਵਹੀ ਗੁਰੂ ਨੂੰ ਦਿੰਦਾ ਕਿ ਜੋ ਮਰਜ਼ੀ ਇੱਥੇ ਸਤਿਗੁਰੂ ਲਿਖੋ, ਸਾਡੀ ਸਮਝ ਤੋਂ ਬਾਹਰ ਹੈ, ਕਰਮਾਂ ਦੀ ਸੋਚ ਵਿਚਾਰ ਦੀ, ਤਾਂ ਫਿਰ ਸਤਿਗੁਰੂ ਉਹ ਲਿਖਦੇ ਨੇ ਜੀ ਜਿਹੜਾ ਇਹਦੇ ਆਨੰਦ ਸਕੂਨ ਜਿਹੜਾ ਸਾਰੀ ਜ਼ਿੰਦਗੀ ਨੂੰ ਇਹਦੇ ਨਾਲ ਚੱਲਦਾ ਹੈ। ਅਸੀਂ ਸੋ ਸਕੂਨ ਲੱਭਦੇ ਹਾਂ, ਕਦੋਂ ਤੱਕ ਸਕੂਨ ਹੈ? ਕੁਝ ਪਲ ਦਾ ਸਕੂਨ ਹੈ। ਅਸੀਂ ਸਕੂਨ ਲੱਭਦੇ ਹਾਂ ਕੁਝ ਘੜੀਆਂ ਦਾ, ਕੁਝ ਸਮੇਂ ਦਾ ਹੋ ਸਕਦਾ, ਬਹੁਤਾ ਚਿਰ ਦਾ ਨਹੀਂ ਹੋ ਸਕਦਾ। ਜਿਹੜੀ ਚੀਜ਼ ਇਹਨੇ ਸ਼ਿੱਦਤ ਦੇ ਨਾਲ ਕਮਾਈ ਹੈ, ਸ਼ਿੱਦਤ ਦੇ ਨਾਲ ਕਰਦਾ ਪਿਆ ਸਾਰੀ ਜ਼ਿੰਦਗੀ, ਇਹਦੇ ਆਖੇ ਕਿ ਮੈਂ ਆਹ ਚੀਜ਼ ਹਾਸਲ ਕਰਨੀ ਹੈ, ਤਾਂ ਜਦੋਂ ਉਹ ਮਿਲ ਜੇ ਇਸ ਨੂੰ, ਤਾਂ ਫਿਰ ਉਹ ਥੋੜ੍ਹੇ ਸਮੇਂ ਬਾਅਦ ਉਹ ਵੀ ਫਿੱਕੀ ਲੱਗਣ ਲੱਗ ਜਾਂਦੀ ਹੈ। ਇੱਕ ਰੱਬ ਦਾ ਪਿਆਰ ਐਸਾ ਹੈ, ਜਿਉਂ-ਜਿਉਂ ਰੱਬ ਨੂੰ ਪਿਆਰ ਕਰਦਾ, ਜਿਉਂ-ਜਿਉਂ ਰੱਬ ਦੇ ਨਾਲ ਪ੍ਰੇਮ ਪੈਂਦਾ, ਤਿਉਂ-ਤਿਉਂ ਵੱਧਦਾ ਹੈ। ਤਾਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਰੱਬ ਦੀ ਰਹਿਮਤ ਭਾਈ ਬੜੀ ਵੱਡੀ ਹੈ। ਜਬ ਨਾਥ ਨਿਰੰਜਣ ਅਗੋਚਰ ਅਗਾਧੇ, ਜਦੋਂ ਮਾਲਕ ਮਾਇਆ ਰਹਿਤ ਆਪ ਹੈ ਅਗੋਚਰ ਹੈ। ਅਥਾਹ ਕਹਿੰਦੇ ਨੇ ਜਿਹੜਾ ਮਾਇਆ ਤੋਂ ਰਹਿਤ ਹੈ, ਅਥਾਹ ਜਿਹਦਾ ਕੋਈ ਥਾਂ ਟਿਕਾਣਾ ਨਹੀਂ ਹੈ, ਉਹ ਅਥਾਹ ਹੈ। ਹੁਣ ਉਹਨੂੰ ਲੱਭਣਾ ਜਿਹਦੀ ਪਹੁੰਚ ਤੱਕ ਸਾਡੀ ਪਹੁੰਚ ਨਹੀਂ ਹੈ। ਅਚਰ ਚਰੈ ਤਾਂ ਸਿੱਧ ਹੋਈ ਸਿੱਧੀ ਤੇ ਬੁੱਧ ਪਾਈ। ਆਚਰ ਹੁੰਦਾ ਜਿਹੜਾ ਨਾ ਚਰੀ ਜਾਵੇ, ਨਾ ਕੰਮ ਕਰਿਆ ਜਾਵੇ, ਨਾ ਖਾਧੀ ਜਾਵੇ ਚੀਜ਼, ਉਸ ਚੀਜ਼ ਨੂੰ ਖਾਣਾ। ਆਚਰ ਚਰੈ ਤਾਂ ਸਿੱਧ ਹੋਈ।
ਹੁਣ ਇਹਦਾ ਸੁਣਨਾ ਮੁਸ਼ਕਲ ਹੈ ਇਹਦੇ ਲਈ, ਕੁਝ ਪਲ ਇਹਦਾ ਬਹਿਣਾ ਗੁਰੂ ਦੇ ਕੋਲ ਬੜਾ ਮੁਸ਼ਕਲ ਹੈ। ਚੰਗੇ ਕਰਮ ਕਰਨੇ ਦੇ ਲਈ ਬੜੇ ਮੁਸ਼ਕਲ ਨੇ। ਹਾਲਾਂਕਿ ਸਿੱਧਾ ਕੰਮ ਹੈ, ਚੰਗੇ ਨੇ ਸਤਿਗੁਰੂ ਉਹਨੂੰ ਅਚਰ ਕਹਿੰਦੇ ਨੇ ਕਿ ਸਹਿ ਮਨ ਕਰਕੇ ਸਹਿ, ਜੋ ਕੁਝ ਕਰਨਾ ਮਨ ਦੇ ਨਾਲ ਲੜਾਈ ਕਰ, ਕੁੱਟ ਕੁੱਟ ਮਨ ਕਸਵੱਟੀ ਲਾਵੈ। ਆਪਣੇ ਮਨ ਨੂੰ ਇਤਨੇ ਕਸਵੱਟੀ ਤੇ ਲਿਆ ਕਿ ਤੇਰਾ ਮਨ ਰਜਾ ਦੇ ਵਿੱਚ ਚੱਲ ਪਏ। ਜਦੋਂ ਰਜਾ ਚੱਲ ਪਈ ਰੱਬ ਦੀ ਤਾਂ ਫਿਰ ਆਨੰਦ ਹੀ ਆਨੰਦ ਹੈ, ਸਕੂਨ ਹੀ ਸਕੂਨ ਹੈ। ਰੱਬ ਦੀ ਰਜਾ ਤੋਂ ਬਾਹਰ ਦੁੱਖ ਨੇ ਜੀ, ਰੱਬ ਦੀ ਰਜਾ ਦੇ ਵਿੱਚ ਹਰ ਇੱਕ ਸੁੱਖ ਹੈ, ਫਿਰ ਕਹਿਣਾ ਨਹੀਂ ਪੈਂਦਾ। ਫਿਰ ਸੁੱਖ ਸਤਿਗੁਰੂ ਪਹਿਲਾਂ ਰੱਖਦੇ ਨੇ ਕਿ ਸਾਡੇ ਪਿਆਰੇ ਨੇ ਆਪਣੇ ਮਨ ਨੂੰ ਜਿੱਤ ਲਿਆ। ਇਹ ਤਾਂ ਸਤਿਗੁਰੂ ਕਹਿੰਦੇ ਨੇ ਮਨ ਜੀਤੈ ਜਗ ਜੀਤ। ਤਾਂ ਸਤਿਗੁਰੂ ਅੱਗੇ ਕਹਿੰਦੇ ਨੇ ਤਬ ਕੌਣ ਛੁੱਟੇ ਕੌਣ ਬੰਧਨ ਬਾਂਧੇ। ਮੰਨ ਲਓ ਜਦੋਂ ਰੱਬ ਨੇ ਇਹ ਸ੍ਰਿਸ਼ਟੀ ਬਣਾਈ ਹੈ ਨਾ, ਕਿਹੜਾ ਬੰਧਨਾਂ ਦੇ ਵਿੱਚ ਤੀ ਅਤੇ ਕਿਹੜਾ ਬੰਨਿਆ ਹੋਇਆ ਸੀ? ਕੋਈ ਵੀ ਨਹੀਂ ਸੀ। ਰੱਬ ਜਦੋਂ ਸਾਨੂੰ ਪੈਦਾ ਕਰਦਾ, ਸਾਨੂੰ ਬੰਧਨ ਲਾ ਕੇ ਥੋੜ੍ਹਾ ਤੋਰਦਾ ਰੱਬ। ਜਿਹੜੇ ਅੱਜ ਅਸੀਂ ਨੇ ਮਾੜਾ ਕਰਨ ਲੱਗੇ ਹਾਂ ਤਾਂ ਅਸੀਂ ਰਤਾ ਭਰ ਵੀ ਨਹੀਂ ਸੋਚਦੇ, ਚੰਗਾ ਕਰਮ ਲੱਗੇ ਕਰਨ ਲੱਗੇ ਨਾ ਸੌ ਵਾਰ ਸੋਚਦੇ ਹਾਂ ਇਹ ਤਾਂ ਸਾਨੂੰ ਕੁਝ ਮਿਲੇਗਾ ਜਾਂ ਨਹੀਂ ਮਿਲੇਗਾ। ਮਾੜੇ ਦਾ ਤਾਂ ਸਾਨੂੰ ਪਤਾ ਹੈ ਨਾ, ਘੱਟ ਹੋ ਜੇ ਭਾਵੇਂ ਵੱਧ ਹੋ ਜੇ, ਉਹਦਾ ਤਾਂ ਸਾਨੂੰ ਲੇਖਾ ਭੁਗਤਣਾ ਹੀ ਪੈਣਾ। ਹੁਣ ਸੱਚ ਚੰਗੇ ਵਿਚਾਰ ਕਰਨੇ ਨੇ, ਸਲਾਹ ਹੁੰਦੀ ਹੈ ਕਿ ਫਲਾਣੀ ਥਾਂ ਸੇਵਾ ਚੱਲਦੀ ਹੈ, ਮੈਂ ਜਾਵਾਂ ਜਾਂ ਨਹੀਂ ਜਾਵਾਂ, ਫਲਾਣੀ ਥਾਂ 'ਤੇ ਕੋਈ ਹਿੱਸਾ ਪਾਵਾਂ ਜਾਂ ਨਹੀਂ ਪਾਵਾਂ। ਸੌ ਵਾਰ ਸੋਚੇਗਾ, ਚੰਗੇ ਕਰਮ ਫੇਰ ਕਰੇਗਾ। ਬੁਰੇ ਕਾਮ ਕੋ ਊਠ ਖਲੋਇਆ, ਬੁਰੇ ਕੰਮ ਦੇ ਲਈ ਸੁੱਤਾ ਪਿਆ, ਸੁੱਤੇ ਪਏ ਨੂੰ ਉਠਾਓ ਤਾਂ ਇਹਨੂੰ ਕੋਈ ਗਲਾਨੀ ਨਹੀਂ ਹੋਣੀ, ਕੋਈ ਇਹਨੂੰ ਦਿੱਕਤ ਨਹੀਂ ਹੋਣੀ, ਚੱਲੋ ਜਿੱਥੇ ਜਾਣਾ। ਨਾਮ ਕੀ ਵੇਲ ਪੈ ਪੈ ਸੋਏ। ਚੰਗਾ ਕਰਮ ਕੋ ਨੂੰ ਆਲਸ ਪੈ ਜਾਂਦਾ। ਚੰਗਾ ਕਰਮ ਕਰਨ ਲੱਗੇ ਆ ਇਨਸਾਨ ਨੂੰ ਆਲਸ ਪੈਂਦੀ ਹੈ। ਸਤਿਗੁਰੂ ਕਹਿੰਦੇ ਨੇ ਫਿਰ ਥੋਪਦਾ ਰੱਬ ਤੇ ਕਿ ਰੱਬ ਨੇ ਮਾੜਾ ਕੀਤਾ, ਰੱਬ ਨੇ ਐਦਾਂ ਕੀਤਾ। ਆ ਰੱਬ ਨੇ ਬੰਧਨ ਨਹੀਂ ਪਾਏ। ਜਦੋਂ ਰੱਬ ਨੇ ਤੈਨੂੰ ਪੈਦਾ ਕੀਤਾ ਨਾ, ਰੱਬ ਨੇ ਹਰ ਇੱਕ ਨੂੰ ਉਸ ਲੜੀ ਦੇ ਵਿੱਚ ਪਰੋਇਆ ਜਿਹੜੀ ਲੜੀ ਦੇ ਵਿੱਚ ਦੁਨੀਆ ਚੱਲੀ ਆ ਰਹੀ ਹੈ, ਚੱਲ ਰਹੀ ਹੈ ਤੇ ਚੱਲੇਗੀ। ਉਸੇ ਲੜੀ ਦੇ ਵਿੱਚ ਹਰ ਇੱਕ ਨੂੰ ਪਰੋਇਆ ਰੱਬ ਨੇ। ਬੰਧਨ ਕਿਹਨੇ ਪਾਏ ਨੇ? ਤੂੰ ਪਾਏ ਨੇ। ਜੰਜਾਲ ਆਪਣੇ ਤੇ ਕਿਹਨੇ ਪਾਏ ਨੇ? ਤੂੰ ਪਾਏ ਨੇ। ਰੱਬ ਨੇ ਥੋੜ੍ਹਾ ਕਿਹਾ ਤੈਨੂੰ ਕਿ ਕਿਰਤ ਦੇ ਵਿੱਚ ਬਿਰਤ ਲਿਆ, ਧਰਮ ਦੇ ਵਿੱਚ ਆ ਧਰਮ ਲਿਆ। ਚੰਗੇ ਕਰਮ ਕਰ, ਮਾੜੇ ਕਰਮ ਕਰਨੇ ਨੇ। ਚੰਗਾ ਖਾ, ਸਰੀਰ ਨੂੰ ਐਨਰਜੀ ਮਿਲੇ, ਸਰੀਰ ਨੂੰ ਤਾਕਤ ਮਿਲੇ। ਰੱਬ ਨੇ ਕਦ ਕਿਹਾ ਭਈ ਮਾੜਾ ਖਾ, ਕਿਸੇ ਜੀਵ ਹੱਤਿਆ ਕਰ, ਮਾਸ ਮਿੱਟੀ ਖਾ? ਰੱਬ ਕਦੋਂ ਇਜਾਜ਼ਤ ਦਿੰਦੇ ਨੇ ਕਿ ਕੋਈ ਵੀ ਧਰਮ ਨਹੀਂ ਦਿੰਦਾ।
ਅਤੇ ਜੀਵ ਹੱਤਿਆ ਕਰਨੀ ਇਹ ਧਰਮ ਨਹੀਂ ਹੋ ਸਕਦਾ ਜੇ ਤੁਹਾਨੂੰ ਅਗਵਾਈ ਦੇ ਰਹੇ, ਕਿਉਂਕਿ ਜੀਵ ਜਿਹੜਾ ਧਰਮ ਹੈ ਨਾ, ਉਹ ਜੀਵਾਂ ਨੂੰ ਪੈਦਾ ਕਰਦਾ ਹੈ, ਪਿਆਰ ਮੁਹੱਬਤ ਬਣਾਉਂਦਾ। ਅਤੇ ਜੇ ਕਵੇ ਆ ਕੇ ਕਿਸੇ ਦੀ ਬਲੀ ਦੇਣੀ ਹੈ ਜਾਂ ਇੱਦਾਂ ਜੀਵ ਹੱਤਿਆ ਕਰਨੀ ਹੈ, ਉਹ ਧਰਮ ਨਹੀਂ, ਉਹ ਚਲਾਉਣ ਵਾਲਿਆਂ ਦਾ ਪਖੰਡ ਹੈ। ਜੇ ਗੁਰਬਾਣੀ ਤੋਂ ਪੁੱਛਿਆ ਜਾਵੇ, ਗੁਰਬਾਣੀ ਤਾਂ ਸਾਨੂੰ ਕਹਿ ਰਹੀ ਹੈ ਕਿ ਵੇਦ ਕਤੇਬ ਕਹੋ ਹੋ ਮਤ ਝੂਠੇ। ਕੋਈ ਕਾ ਕਹਿਣ ਕੋ ਰੇ ਕਿ ਯਾਰ ਕਿ ਆ ਇੱਦਾਂ ਬਲੀ ਚਾਹੀਦੀ ਹੈ ਜਾਂ ਇੱਦਾਂ ਜੀਵ ਹੱਤਿਆ, ਫਿਰ ਜਾ ਕੇ ਤੁਹਾਡੇ ਕਾਰਜ ਸਿੱਧ ਹੋਣੇ। ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੈ। ਕੌਣ ਹੈ ਸਾਨੂੰ ਗਲਤ ਰਸਤੇ 'ਤੇ ਜਿਹਦੇ ਅੱਗੇ ਅਸੀਂ ਹੱਥ ਕਰ ਦਿੱਤਾ, ਸਾਡੀ ਰੇਖਾ ਚੱਲਦੀ ਹੈ, ਸਾਡਾ ਹੋ ਗਿਆ, ਇੱਦਾਂ ਹੋ ਗਿਆ, ਉਹਨੇ ਚੱਕਰਾਂ ਦੇ ਵਿੱਚ ਪਾਇਆ। ਰੱਬ ਥੋੜ੍ਹਾ ਕਹਿੰਦਾ ਕਿ ਜੀਵ ਹੱਤਿਆ ਕਰਕੇ। ਰੱਬ ਕਵੇ ਕਿ ਭਾਈ ਚਲੋ ਦੁਨੀਆ ਦੇ ਵਿੱਚ ਬੜੀ ਦੁਨੀਆ ਹੈ, ਤੂੰ ਆਪਣੇ ਆਪ ਦੀ ਬਲੀ ਦੇ, ਤੈਨੂੰ ਸਵਰਗ ਮਿਲੇਗਾ। ਇਹ ਗੱਲ ਕੋਈ ਮੰਨ ਸਕਦਾ ਕਿ ਮਰਿਆਂ ਸਵਰਗ ਮਿਲ ਸਕਦਾ ਹੈ? ਜੇ ਆਖ ਵੀ ਦਈਏ ਭਾਈ ਤੇਰੇ ਪਰਿਵਾਰ ਦੇ ਵਿੱਚੋਂ ਹੋਵੇ ਤਾਂ ਚਲੋ ਆਪਾਂ ਉਹਦੀ ਬਲੀ ਦਈਏ, ਕਦੇ ਨਹੀਂ ਕਵੇਗਾ। ਹਾਂ, ਦੂਜਿਆਂ ਦੇ ਲਈ ਤਾਂ ਪੂਰੀ ਦੁਨੀਆ ਨੂੰ ਇਹ ਬਲੀ ਦੇ ਸਕਦਾ, ਪੂਰੀ ਦੁਨੀਆ ਦੀ, ਕਿਉਂਕਿ ਪੂਰੀ ਦੂਜਿਆਂ ਦੇ ਲਈ ਥੋੜ੍ਹਾ ਮੁਹੱਬਤ ਹੈ ਇਹਦੀ। ਸਤਿਗੁਰੂ ਕਹਿੰਦੇ ਨੇ ਬੰਧਨ ਆਪ ਪਾ ਲਏ ਨੇ ਜੀਵ ਹੱਤਿਆ ਕਰਕੇ, ਹੋਰ ਮਾੜੇ ਕਰਮ ਕਰਕੇ, ਫਿਰ ਰੱਬ 'ਤੇ ਥੋਪਦਾ। ਸਤਿਗੁਰੂ ਕਹਿੰਦੇ ਨੇ ਰੱਬ ਨੇ ਕੋਈ ਬੰਧਨ ਨਹੀਂ ਪਾਇਆ। ਆਪਨ ਆਪ ਆਪ ਹੀ ਅਚਰਜਾ। ਰੱਬ ਨੇ ਤਾਂ ਆਪਣੀ ਖੇਡ ਬਣਾਈ ਸੀ, ਬੰਧਨਾਂ ਤੋਂ ਮੁਕਤ ਕੀਤਾ ਦੁਨੀਆ ਨੂੰ। ਬੰਧਨ ਜ਼ਰੂਰ ਨੇ, ਸਾਡਾ ਦਾਇਰਾ ਜ਼ਰੂਰ ਹੈ, ਮਰਿਆਦਾ ਜ਼ਰੂਰ ਹੈ, ਪਰ ਜਿਹੜੇ ਬੰਧਨ ਅਸੀਂ ਸੋਚ ਵਿਚਾਰ ਕਰਮਾਂ ਦੇ ਜੋ ਕੁਝ ਕਰਦੇ ਬੰਧਨ ਪਾਏ ਨੇ ਸਾਡੇ 'ਤੇ, ਉਹ ਰੱਬ ਨੇ ਨਹੀਂ ਪਾਏ। ਜਦੋਂ ਸਾਡੇ ਅੰਦਰ ਸਹਿਮ ਪੈਦਾ, ਸਹਿਮ ਆ ਜੇ, ਡਰ ਆ ਜੇ, ਤਾਂ ਬੰਧਨ ਨੇ ਸਾਡੇ ਅੰਦਰ। ਚੰਗਾ ਕਰਮ ਕਰਨ ਲੱਗੇ ਆ ਵੀ ਜੇ ਡਰਦੇ ਆ ਨਾ, ਲਾਜ਼ਮੀ ਹੈ ਮਨ ਨੂੰ ਬੰਨਿਆ ਹੋਇਆ ਇਹ ਬੰਧਨਾਂ ਦੇ ਵਿੱਚ ਹੈ। ਚੰਗਾ ਕਰਮ ਕਰਨ ਲੱਗੇ ਆ ਤਾਂ ਸਕੂਨ ਮਿਲਦਾ, ਪਰ ਇਹ ਸੌ ਵਾਰ ਸੋਚਦਾ ਕਰਾਂ ਜਾਂ ਨਾ ਕਰਾਂ ਚੰਗਾ ਕਰਮ ਕਰ। ਮਾੜਾ ਤਾਂ ਸਤਿਗੁਰੂ ਕਹਿੰਦੇ ਨੇ ਸੌ ਵਾਰ ਸੋਚ, ਸੌ ਵਾਰ ਸੋਚ ਕੇ ਮੈਂ ਕਰਾਂ ਜਾਂ ਨਹੀਂ ਕਰਾਂ, ਫਿਰ ਜਾ ਕੇ ਕਿਤੇ ਕਰ, ਫਿਰ ਵੀ ਨਹੀਂ ਕਰਨਾ ਚਾਹੀਦਾ ਮਾੜਾ ਤਾਂ। ਪਰ ਇਹ ਜਦੋਂ ਮਾੜੇ ਨੂੰ ਕਰਨ ਲੱਗੇ ਆ ਸੋਚਦਾ ਨਹੀਂ ਹੈ, ਅਤੇ ਜਦੋਂ ਚੰਗਾ ਕਰਦਾ ਉਦੋਂ ਸੌ ਵਾਰ ਸੋਚਦਾ। ਸਤਿਗੁਰੂ ਕਹਿੰਦੇ ਨੇ ਚੇਤਾ ਰੱਖੀ, ਨਾਨਕ ਆਪਨ ਰੂਪ ਆਪ ਹੀ ਉਪਰਜਾ। ਪੈਦਾ ਕਰਨ ਵਾਲਾ ਰੱਬ ਆਪ ਹੀ ਹੈ, ਬਿਰਚ ਵਰਤਣ ਵਾਲਾ ਰੱਬ ਆਪ ਹੀ ਹੈ, ਜੋ ਕੁਝ ਕਰ ਰਿਹਾ ਹੈ ਰੱਬ ਆਪ ਹੀ ਹੈ। ਤੂੰ ਇਹ ਦੱਸ ਕਿ ਓਹਲਾ ਕੀਹਤੋਂ ਕਰੇਗਾ, ਛਪਾਵੇਂਗਾ ਕੀਹਤੋਂ? ਦੁਨੀਆ ਤੋਂ ਛਪਾ ਲਿਆ, ਆਪਣਿਆਂ ਤੋਂ ਛਪਾ ਲਿਆ, ਓਹਲਾ ਕਰ ਲਿਆ, ਕਿੱਥੇ ਕੁ ਤੱਕ ਓਹਲਾ ਕਰ ਸਕਦਾ?
ਮਲਕਲ ਮੌਤ ਜਾਂ ਆਵਸੀ ਸਭ ਦਰਵਾਜ਼ੇ ਭੰਨ। ਬਾਬਾ ਫਰੀਦ ਜੀ ਕਹਿੰਦੇ ਨੇ, ਸੱਤਾਂ ਦਰਵਾਜ਼ਿਆਂ ਦੇ ਅੰਦਰ ਬੈਠਾ ਇਨਸਾਨ, ਮੌਤ ਨੇ ਉੱਥੇ ਵੀ ਘੇਰਾ ਪਾ ਲਿਆ। ਹੁਣ ਜੇ ਆਖੀਏ ਕਿ ਮੈਂ ਸੱਤਿਆਂ ਦਰਵਾਜ਼ਿਆਂ ਦੇ ਅੰਦਰ ਬਹਿ ਕੇ ਮੈਨੂੰ ਮੌਤ ਨਹੀਂ ਆ ਸਕਦੀ, ਮੈਂ ਸੇਫ ਹਾਂ, ਨਾ ਕਿਸੇ ਨੂੰ ਦਿਸਣਾ, ਨਾ ਮੈਨੂੰ ਕੋਈ ਦਿਸਦਾ, ਕਿਵੇਂ ਆਵੇਗੀ ਮੌਤ? ਦਿਲ ਦੀ ਧੜਕਣ ਤੇਰੇ ਵੱਸ ਦੇ ਵਿੱਚ ਨਹੀਂ ਹੈ। ਆ ਜਿਹੜੀ ਬਲੱਡ ਨਾੜੀ ਚੱਲਦੀ ਹੈ, ਤੇਰੇ ਵੱਸ ਦੇ ਵਿੱਚ ਨਹੀਂ ਹੈ। ਹੁਣ ਰੱਬ ਨੇ ਕੀ ਕਰਨਾ? ਰੱਬ ਦੇ ਸਾਰੇ ਚੱਲਦੀ ਹੈ। ਇਹ ਰੁਕੀਆਂ ਨੇ ਤਾਂ ਤੇਰਾ ਸਾਹ ਲੈਣਾ ਮੁਸ਼ਕਲ ਹੋ ਜਾਂਦਾ ਕੁਝ ਸਮੇਂ ਦੇ ਲਈ। ਹੁਣ ਦਿਲ ਸਭ ਤੋਂ ਜ਼ਿਆਦਾ ਕਾਰਨ ਕੀ ਬਣ ਰਿਹਾ? ਹਾਰਟ ਅਟੈਕ ਆ ਗਿਆ, ਇੱਦਾਂ ਹੋ ਗਿਆ, ਇੱਦਾਂ। ਹੁਣ ਕਿਹਦਾ ਵੱਸ ਹੈ ਤੇ? ਰੱਬ ਦਾ ਵੱਸ ਹੀ ਹੈ। ਮੰਨ ਲਓ ਇੱਕ ਐਗਜ਼ਾਮਪਲ ਦਿੱਤੀ ਹੈ ਕਿ ਤੂੰ ਦੁਨੀਆ ਛਪੇਂਗਾ, ਰੱਬ ਤੈਨੂੰ ਉੱਥੇ ਵੀ ਲੱਭ ਲਏਗਾ, ਕਿਉਂਕਿ ਰੱਬ ਨੇ ਤੈਨੂੰ ਮਰਿਆਦਾ ਦੇ ਵਿੱਚ ਪਰੋਇਆ ਹੋਇਆ, ਤੂੰ ਮਰਿਆਦਾ ਤੋਂ ਬਾਹਰ ਨਹੀਂ ਹੈ। ਭਾਵੇਂ ਪਤਾਲ ਦੇ ਵਿੱਚ ਚਲਿਆ ਜਾ। ਵੱਡੇ ਵੱਡੇ ਰਿਸ਼ੀ ਹੋਏ ਨੇ ਜਿਹੜੇ ਡਰਦੇ ਪਤਾਲ ਦੇ ਵਿੱਚ ਗਏ, ਰੱਬ ਨੇ ਉੱਥੋਂ ਵੀ ਕੱਢ ਲਏ। ਜੋ ਕੁਝ ਪੈਦਾ ਕੀਤਾ ਆਪਨ ਰੂਪ ਆਪ ਹੀ ਉਪਰਜਾ, ਰੂਪ ਵੀ ਆਪਣੀ ਆ ਰੱਬ ਨੇ ਬਣਾਇਆ। ਖੇਡ ਦੇਖੋ ਰੱਬ ਦੀ, ਕੀੜੀ ਦੇ ਵਿੱਚ ਉਹੀ, ਹਾਥੀ ਦੇ ਵਿੱਚ ਉਹੀ, ਸਾਡੇ ਦੇ ਵਿੱਚ ਉਹੀ, ਜੋ ਕੁਝ ਹੈ। ਹੁਣ ਇੱਕ ਖਾਣ ਵਾਲਾ ਅਤੇ ਇੱਕ ਅੱਗੇ ਭੱਜ ਰਿਹਾ ਸ਼ੇਰ ਦੇ, ਆਪਣੇ ਆਪ ਨੂੰ ਬਚਾ ਰਿਹਾ। ਬਚਾਉਣ ਵਾਲਾ ਵੀ ਉਹੀ ਹੈ ਅਤੇ ਮਾਰਨ ਵਾਲਾ ਵੀ ਉਹੀ ਹੈ। ਆ ਰੱਬ ਨੇ ਖੇਡ ਕਿੱਦਾਂ ਦੀ ਰਚੀ ਹੈ, ਅਦੁੱਤੀ ਖੇਡ ਹੈ ਰੱਬ ਦੀ। ਮਾਰਨ ਵਾਲਾ ਵੀ ਉਹੀ ਅਤੇ ਖਾਣ ਵਾਲਾ ਵੀ ਉਹੀ। ਜੇ ਆਪਾਂ ਵੇਖਾਂਗੇ ਬੜਾ ਲੱਗੇਗਾ ਕਿ ਪਰਮਾਤਮਾ ਜੀ ਕਿੱਦਾਂ ਦੀ ਖੇਡ ਹੈ, ਪਰ ਰੱਬ ਦੀ ਆਪਣੀ ਖੇਡ ਹੈ। ਹੁਣ ਸ਼ੇਰ ਨੇ ਕੁਝ ਖਾਣਾ ਨਹੀਂ ਹੈ, ਉਹ ਮਾਸ ਮਿੱਟੀ ਹੀ ਖਾਂਦਾ ਕਿਉਂਕਿ ਮਾਸਾਹਾਰੀ ਹੈ। ਆਪ ਸ਼ਿਕਾਰ ਕਰਨਾ ਅਤੇ ਉਹਨੇ ਆਪ ਮਾਰ ਕੇ ਖਾਣਾ। ਕੋਈ ਨਾ ਕੋਈ ਮਿਲੇਗਾ ਤਾਂ ਉਹਨੇ ਮਾਰਨਾ ਜ਼ਰੂਰ ਹੈ। ਹੁਣ ਜੇ ਵੇਖਾਂਗੇ ਰੱਬ ਜੀ ਕਿੱਦਾਂ ਦੀ ਖੇਡ ਹੈ, ਇਹ ਰੱਬ ਦੀ ਖੇਡ ਹੈ। ਇਹ ਸਭ ਕੁਝ ਜੋ ਚੱਲਦਾ ਹੈ ਨਾ, ਅੱਜ ਸ਼ੇਰ ਉਹਦੇ ਪਿੱਛੇ ਹੈ ਅਤੇ ਹਰਨ ਉਹਦੇ ਅੱਗੇ ਭੱਜ ਰਹੇ ਹੈ। ਰੱਬ ਦਾ ਲੇਖਾ ਜੋਖਾ ਹੈ, ਸਾਡੀ ਸਮਝ ਤੋਂ ਬਾਹਰ ਹੈ। ਅਸੀਂ ਸੋਚ ਸਕਦੇ ਹਾਂ ਰੱਬ ਦੀ ਖੇਡ, ਬਾਕੀ ਸਾਡੀ ਸਮਝ ਤੋਂ ਬਾਹਰ ਹੈ ਖੇਡ। ਇਹ ਤਾਂ ਲੇਖਾ ਜੋਖਾ ਚੱਲਦਾ। ਅਹੇ ਕਰ ਕਰੇ ਸੋ ਅਹੇ ਕਰ ਪਾਏ। ਲੇਖਾ ਜੋਖਾ ਚੱਲਦਾ ਸਾਡਾ ਜੋ ਅਸੀਂ ਕਰਦੇ ਹਾਂ। ਪਰ ਇੱਕ ਇਨਸਾਨ ਹੈ ਜੋ ਸੇਫ ਹੈ ਇਹਨਾਂ ਤੋਂ। ਸਤਿਗੁਰੂ ਕਹਿੰਦੇ ਨੇ ਤੂੰ ਆਪਣੇ ਆਪ ਨੂੰ ਬਦਲ ਸਕਦਾ, ਚੰਗੇ ਕਰਮਾਂ ਦਾ ਮਾਲਕ ਬਣ ਸਕਦਾ, ਪਰ ਬਣੇਗਾ ਉਦੋਂ ਜਦੋਂ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਵੇਗਾ। ਸਤਿਗੁਰਾਂ ਨੇ ਰਹਿਮਤਾਂ ਕਰਨੀਆਂ ਨੇ, ਸਤਿਗੁਰਾਂ ਨੇ ਤੇਰੀ ਤੇ ਅਜਾਮਤ ਵਰਤਾਉਣੀ ਹੈ ਕਰਮਾਂ ਦੀ ਸੋਚ ਵਿਚਾਰ ਦੀ। ਸੋ ਸਮਾਪਤੀ ਦਾ ਸਮਾਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।